ਇਹ ਜੋ ਤੁਸੀਂ ਸਟਾਲ ਲਾਇਆ ਵਾ, ਇਹ ਕੀ ਕਹਿਣਾ ਚਾਹੋਗੇ ਸਟਾਲ ਬਾਰੇ, ਇਸ ਬਾਰੇ?
ਪਾਣੀ ਦੇ ਗਲਾਸ ਤੋਂ ਲੈ ਕੇ, ਉਹ ਵੀ ਘੜੇ ਵਾਲਾ ਪਾਣੀ ਦਾ ਗਲਾਸ ਹੈ, ਸਰੋਂ ਦਾ ਸਾਗ ਹੋ ਗਿਆ, ਮੱਕੀ ਦੀ ਰੋਟੀ ਹੋ ਗਈ, ਜਾਂ ਜਿਵੇਂ ਹੋਰ ਜਿੰਨੀਆਂ ਵੀ ਸਾਡੇ ਕੋਲ ਹੈਗੀਆਂ ਅਵੇਲੇਬਲ ਚੀਜ਼ਾਂ, ਸਭ ਸਾਡੀਆਂ ਆਰਗੈਨਿਕ ਪ੍ਰੋਡਕਟਸ ਹੈ ਜੀ। ਉਹਦੇ ਵਿੱਚ ਅਸੀਂ 117 ਦੇ 17 ਜ਼ਿਲ੍ਹਿਆਂ ਦੇ ਵਿੱਚ ਰੋਜ਼ਗਾਰ ਦੇਵਾਂਗੇ ਚੁੱਲ੍ਹੇ ਚੌਂਕੇ ਦੇ ਨਾਮ ਦੇ ਉੱਤੋਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਇਹ ਜੋ ਤੁਸੀਂ ਸਟਾਲ ਲਾਇਆ ਵਾ, ਇਹ ਕੀ ਕਹਿਣਾ ਚਾਹੋਗੇ ਸਟਾਲ ਬਾਰੇ, ਇਸ ਬਾਰੇ?
ਅਸੀਂ ਸਟਾਲਾਂ ਬਾਰੇ ਆਹੀ ਕਹਿਣਾ ਚਾਹੂੰਗੇ, ਅਸੀਂ ਇੱਕ ਸਟੂਡੈਂਟ ਹਾਂ ਜੀ PAU ਦੇ, ਸਾਰੇ MSc PhD pass out student ਅਸੀਂ। ਅਸੀਂ ਬੇਰੋਜ਼ਗਾਰੀ ਤੋਂ ਤੰਗ ਹੋ ਕੇ ਅਸੀਂ ਆਪਦੇ ਇੱਕ ਛੋਟੀ ਜਿਹੀ ਮੁਹਿੰਮ ਚਲਾਈ ਹੈ।
ਤੇ ਨਾਲ ਤੁਸੀਂ ਪੜ੍ਹਦੇ ਹੋ, ਪੜ੍ਹਦੇ ਹੋ ਨਾਲ, ਹੈ ਨਾ? ਤੇ ਫਿਰ ਇਹ ਨਾਲ ਤੁਸੀਂ ਸ਼ੌਂਕ ਨਾਲ ਚੀਜ਼ ਲਾਈ ਹੈ, ਵਿੱਚ ਲਾਈ ਹੈ, ਸਟਾਲ ਲਾਇਆ।
ਹਾਂਜੀ, ਅਸੀਂ ਸ਼ੌਕ ਨਾਲ ਚੀਜ਼ ਲਾਈ ਹੈ। ਜਿਵੇਂ ਤੁਸੀਂ ਵੀਰਾ ਦੇਖ ਸਕਦੇ ਹੋ, ਬਾਈ MSc pass out ਹੈ। ਬਾਈ ਹੋਰਾਂ ਨੂੰ 1.5 ਸਾਲ ਹੋ ਗਿਆ ADO ਦੀਆਂ ਪੋਸਟਾਂ ਵਾਸਤੇ ਸੰਘਰਸ਼ ਕਰ ਰਹੇ ਨੂੰ, ਪਰ ਹਜੇ ਤੱਕ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ। ਉਸ ਚੀਜ਼ ਤੋਂ ਤੰਗ ਆ ਕੇ ਅਸੀਂ ਐਟ the and ਅਸੀਂ ਆਪਦਾ ਚੁੱਲ੍ਹੇ ਚੌਂਕੇ ਨਾਮ ਦਾ ਬ੍ਰਾਂਡ ਬਣਾਇਆ ਜੀ। ਇਸ ਤੇ ਸਾਡਾ ਪਿਓਰ ਪਾਣੀ ਦੇ ਗਲਾਸ ਤੋਂ ਲੈ ਕੇ, ਉਹ ਵੀ ਘੜੇ ਵਾਲਾ ਪਾਣੀ ਦਾ ਗਲਾਸ ਹੈ, ਸਰੋਂ ਦਾ ਸਾਗ ਹੋ ਗਿਆ, ਮੱਕੀ ਦੀ ਰੋਟੀ ਹੋ ਗਈ, ਜਾਂ ਜਿਵੇਂ ਹੋਰ ਜਿੰਨੀਆਂ ਵੀ ਸਾਡੇ ਕੋਲ ਹੈਗੀਆਂ ਅਵੇਲੇਬਲ ਚੀਜ਼ਾਂ, ਸਭ ਸਾਡੀਆਂ ਆਰਗੈਨਿਕ ਪ੍ਰੋਡਕਟਸ ਹੈ ਜੀ।
ਜੋ ਮੱਕੀ ਦੀ ਰੋਟੀ, ਸਰੋਂ ਸਾਗ, ਇਹ ਕੌਣ ਬਣਾਉਂਦਾ ਫਿਰ ਇਹਨਾਂ ਨੂੰ?
ਇਹ ਜੀ ਮੱਕੀ ਦੀ ਰੋਟੀ, ਮੱਕੀ ਸਾਡੇ ਆਪਦੇ ਖੇਤੋਂ ਆਈ ਵੀ ਹੈ ਜੀ। ਅਸੀਂ ਇੱਥੇ ਲੀਜ਼ ਤੇ ਜ਼ਮੀਨ ਲਈ ਵੀ ਹੈ, 7-8 ਸਾਲਾਂ ਬਾਅਦ ਸਾਡਾ ਕੰਟਰੈਕਟ ਹੈ, 12 ਕਿੱਲੇ ਜ਼ਮੀਨ ਹੈ। ਲੋਕਾਂ ਦੇ ਵੀ ਮੱਕੀ ਬਿਨਾਂ ਰੇਹ ਸਪਰੇ ਤੋਂ ਹੁੰਦੀ ਨਹੀਂ ਜੀ, ਅਸੀਂ ਆਪਦੀ ਕੱਢੀ ਵੀ ਹੈ, ਪਿਓਰ ਆਰਗੈਨਿਕ ਆਟਾ ਹੈ, ਕੋਈ ਬੰਦਾ 1% ਉਸ ਫਰਟੀਲਾਈਜ਼ਰ ਕੁਝ ਵੀ ਕੱਢ ਦੇ ਸਪਰੇ। ਤੇ ਜਿਹੜਾ ਸਰੋਂ ਦਾ ਸਾਗ ਹੈ, ਉਹ ਵੀ ਸਾਡੇ ਆਪ ਤੋਂ ਖੇਤੋਂ ਆਇਆ ਹੈ ਤੇ ਜਿਹੜੀਆਂ ਆਮ ਪਿੰਡਾਂ ਵਾਲੀਆਂ ਲੋਕਲ ਬੁੜੀਆਂ ਹੁੰਦੀਆਂ, ਉਹ ਬਣਾ ਰਹੀਆਂ। ਅਸੀਂ ਚੁੱਲ੍ਹੇ ਚੌਂਕੇ ਦੇ ਨਾਲ ਨਾਲ ਅਸੀਂ ਜੀ ਇੱਕ ਮੁਹਿੰਮ ਚਲਾ ਰਹੇ ਹਾਂ। ਅਸੀਂ ਇੱਕ ਸੋਸ਼ਲ ਜਿਹੜੀ ਸੰਸਥਾ ਹੁੰਦੀ ਹੈ, ਉਹ ਅਸੀਂ ਰਜਿਸਟਰਡ ਕਰਵਾਈ ਹੋਈ ਹੈ, ਸੈਲਫ ਹੈਲਪ ਗਰੁੱਪ। ਉਹਦੇ ਵਿੱਚ ਅਸੀਂ 117 ਦੇ 17 ਜ਼ਿਲ੍ਹਿਆਂ ਦੇ ਵਿੱਚ ਰੋਜ਼ਗਾਰ ਦੇਵਾਂਗੇ ਚੁੱਲ੍ਹੇ ਚੌਂਕੇ ਦੇ ਨਾਮ ਦੇ ਉੱਤੋਂ। ਜਿੰਨੀਆਂ ਵੀ ਬੇਰੋਜ਼ਗਾਰ ਲੇਡੀਜ਼ ਕਹਿ ਲਓ ਜਾਂ ਮੁੰਡੇ ਕਹਿ ਲਓ, ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ ਵੀ ਆਪਦਾ ਪ੍ਰੋਡਕਟ ਬਣਾਉਣ, ਸਾਡੇ ਨਾਲ ਆਪਣੇ ਕੰਪ ਕਰਕੇ ਅੱਗੇ ਦੇਣ।
ਵੀ ਓਪਨਲੀ ਸਟਾਲ ਲਾਉਣਗੇ ਜਾਂ ਸ਼ਾਪ ਕਰਨ, ਜੋ ਮਰਜ਼ੀ ਉਹਨਾਂ ਦੀ ਇੱਛਾ ਵਾ ਗੱਲ, ਠੀਕ ਹੈ ਨਾ?
ਉਹ ਉਹਨਾਂ ਦੀ ਇੱਛਾ ਹੈ। ਸਾਡਾ ਕੰਮ ਇੰਨਾ ਵੀ ਅਸੀਂ ਉਹਨਾਂ ਨੂੰ ਗਰਾਊਂਡ ਲੈਵਲ ਤੋਂ ਚੱਕ ਕੇ ਅਸੀਂ ਵਰਲਡ ਵਾਈਡ ਐਕਸਪੋਰਟ ਅਸੀਂ ਕਰਾਂਗੇ, ਉਹ ਜ਼ਿੰਮੇਵਾਰੀ ਸਾਡੀ ਹੈ ਜੀ।
ਠੀਕ ਹੈ ਜੀ।